ਸ੍ਰੀ ਕਾਲਜੀ ਮੈਂ ਡਾਕਟਰ ਕਰਨ ਸਿੰਘ ਸੰਧਵਾ ਤੁਸੀਂ ਦੇਖ ਰਹੇ ਹੋ ਅਕਸਰ ਸਭ ਚੈਨ ਜਨ ਬ੍ਰਿਤਾ ਪੰਜਾਬ ਦੇ ਸਾਰੇ ਤਹਿਸੀਲ ਜ਼ਿਲ੍ਹਾ ਜਿਹੜੇ ਹਸਪੀਟਲ ਨੇ ਡਿਸਪੈਂਸਰੀਆਂ ਨੇ ਇੱਕ ਵੀ ਪੰਜਾਬ ਦੀ ਇਹੋ ਜਿਹੀ ਡਿਸਪੈਂਸਰੀ ਤੇ ਹਸਪੀਟਲ ਨਹੀਂ ਹੋਊਗਾ ਜਿੱਥੇ ਐਕਸਰੇ ਮਸ਼ੀਨ ਨਹੀਂ ਹੋਊਗੀ ਤੇ ਐਕਸਰੇ ਨੂੰ ਚਲਾਉਣ ਵਾਲਾ ਐਕਸਪਰਟ ਨਹੀਂ ਹੋਊਗਾ ਇੱਕ ਹੋਰ ਹੋ ਜਾਣਾ ਹੈ ਕਿ ਅਸੀਂ ਦਵਾਈਆਂ ਦਾ ਸਟਾਕ ਜਾਰੀ ਕਰ ਦੇਂਗੇ ਐਸਐਮਓ ਜਿੰਨੇ ਵੀ ਸੀਐਮਓ ਉਹ ਸਾਨੂੰ ਆਰਡਰ ਕਰਨਗੇ ਗਵਰਨਮੈਂਟ ਨੂੰ ਕਿ ਆ ਚਾਹੀਦੀਆਂ ਨੇ ਇੱਕ ਸਿੰਗਲ ਦਵਾਈ ਵੀ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਪਰਚੀ ਤੇ ਲਿਖੀ ਹੋਈ ਹੈ ਪਰ ਉਹਨੂੰ ਦਵਾਈ ਨੂੰ ਲੈਣ ਵਾਸਤੇ ਹਸਪਤਲ ਦੇ ਬਾਹਰ ਜਾਣਾ ਪੈ ਰਿਹਾ ਹੈ ਉੱਥੇ ਮਿਲੂਗੀ ਅੰਦਰੋਂ ਹੀ ਮਿਲੂਗੀ ਦਵਾਈ ਉਹ ਚਾਹੇ ਉਹ ਜਿਵੇਂ ਮਰਜੀ ਲੈ ਕੇ ਆਵੇ ਚਾਹੇ ਉਹ ਮੌਕੇ ਤੇ ਆਰਡਰ ਕਰੇ ਆਪ ਬਾਹਰੋਂ ਮਂਗਾ ਕੇ ਦੇਵੇ ਲੇਕਿਨ ਉਹ ਮਰੀਜ਼ ਜਿਹੜਾ ਉਹ ਨਹੀਂ ਬਾਹਰ ਜਦੋਂ ਹੀ ਬਾਹਰ ਜਾਂਦਾ ਹੈ ਉਹਦੀ ਲੁੱਟ ਹੋ ਜਾਂਦੀ ਹੈ ਬਸ ਤੋ ਠਾਟ ਤੋ ਦੁਹ ਧਰਤੀ ਦੇ ਦੂਜੇ ਰੱਬ ਕਿਹਾ ਜਾਂਦਾ ਡਾਕਟਰਸ ਨੂੰ ਹਾਂ ਕੁਝ ਹੁੰਦੇ ਨੇ ਹਰ ਫੀਲਡ ਚ ਹੁੰਦੇ ਨੇ ਚੰਦ ਬੰਦੇ ਜਿਹੜੇ ਗਿਣਤੀ ਦੇ ਜਿਹੜੇ ਸਾਰੇ ਪ੍ਰੋਫੈਸ਼ਨ ਨੂੰ ਹੀ ਖਰਾਬ ਕਰ ਦਿੰਦੇ ਨੇ ਬਦਨਾਮ ਕਰ ਦਿੰਦੇ ਨੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਚੰਗੇ ਬਹ ਹੈ ਨਹੀਂ ਬਹੁਤ bade bade ਡਾਕਟਰ ਬਹੁਤ ਦਾਨੀ ਡਾਕਟਰ ਪਏ ਨੇ ਮੇਰੀ ਦੋਸਤੀ ਕਾਫੀ ਡਾਕਟਰ ਨਾਲ ਪਟਿਆਲੇ ਰਿਆ ਹੋਇਆ 6 ਸਾਲ ਪਟਿਆਲਾ ਦਾ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਹੱਬ ਹੈ ਸੋ ਮੇਰੇ ਬਹੁਤ ਸਾਰੇ ਡਾਕਟਰ ਦੋਸਤ ਨੇ ਬਹੁਤ ਇਸ ਤਰ੍ਹਾਂ ਦੇ ਵੀ ਨੇ ਕਿ ਮਤਲਬ ਯਾਰਾਂ ਦੋਸਤਾਂ ਦੇ ਸਰਕਲ ਚੋਂ ਪੈਸੇ ਇਕੱਠੇ ਕਰਕੇ ਵੀ ਕਿਸੇ ਗਰੀਬ ਦਾ ਇਲਾਜ ਕੋਈ ਦਿੱਲੀ ਤੋਂ ਕਰਾਉਣਾ ਗੰਗਾ ਹਸਪੀਟਲ ਚੋਂ ਕਰਾਉਣਾ ਗੰਗਾ ਰਾਮ ਚੋਂ ਜਾਂ ਆਰਐਮਐਲ ਚੋਂ ਕਰਾਉਣਾ ਕਰਾ ਦਿੰਦੇ ਸੋ ਇਸ ਕਰਕੇ ਸਿਆਣੇ ਕਹਿੰਦੇ ਆ ਕਿ ਦਲਾਸਾ ਦਵਾਈ ਨਾਲੋਂ ਜ਼ਿਆਦਾ ਕੰਮ ਕਰਦਾ ਡਾਕਟਰ ਦਾ ਮਰੀਜ਼ ਨੂੰ ਚੈੱਕ ਕਰਨ ਦਾ ਤਰੀਕਾ ਅੱਧਾ ਦੁੱਖ ਤੋੜ ਦਿੰਦਾ ਉਹਦਾ ਯਾਰ ਮਰੀਜ਼ ਦਾ ਦਿਲ ਜਿੱਤ ਲਿਆ ਉਹ ਫਿਰ ਆਪਣੇ ਆਪ ਉਹਨੂੰ ਆਪ ਲੱਗਣ ਲੱਗ ਜਾਂਦਾ ਮੈਂ ਠੀਕ ਹੋ ਗਿਆ ਬਸ ਸੋ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਕਿ ਡਾਕਟਰ ਸਾਹਿਬ ਉਸ ਤੋਂ ਬਾਅਦ ਸੀਨੀਅਰ ਤੁਹਾਨੂੰ ਇਸ ਗੱਲ ਤੇ ਵੀ ਮਤਲਬ ਕਾਉਂਸਲਿੰਗ ਟਾਈਪ ਵੀ ਤੁਹਾਨੂੰ ਇਹ ਕਰਕੇ ਕਿ ਕੋਈ ਖਾਸ ਗੱਲ ਨਹੀਂ ਇਹ ਤਾਂ ਹੁੰਦਾ ਹੀ ਰਹਿੰਦਾ ਹੈ ਇਹ ਬਿਮਾਰੀ ਕਿਹੜੀ ਬਿਮਾਰੀ ਹੈ ਇਹ ਤਾਂ ਕਰਦਿਆਂ ਕਿ ਠੀਕ ਪਰਸੋਂ ਤੱਕ ਉਹਦਾ ਹੌਸਲਾ ਪਰਸੋਂ ਤੱਕ ਆਪ ਹੀ ਠੀਕ ਹੋ ਜਾਂਦਾ ਜੀ ਅੰਦਰੋਂ ਉਹਦੇ ਉਹਨੂੰ ਮਿਲਦੀ ਹੈ ਡੇਵਜ਼ ਪੋਜ਼ਿਟਿਵ ਡੇਵਜ਼ ਦੇਖੋ ਆਪਣੇ ਸਰੀਰ ਚ 70% ਪਾਣੀ ਹੈ ਜੀ ਸਰੀਰ ਚ 70% ਪਾਣੀ ਹੈ ਪਰ ਜਦੋਂ ਸਰੀਰ ਦੇ ਕਿਸੇ ਵੀ ਹਿੱਸੇ ਤੇ ਸੱਟ ਵੱਜਦੀ ਹੈ ਤਾਂ ਨਿਕਲਦਾ ਬਲੱਡ ਹੈ 70% ਪਾਣੀ ਹੈ ਪਰ ਕਿਸੇ ਵੀ ਹਿੱਸੇ ਤੇ ਸੱਟ ਵੱਜੇ ਨਿਕਲਦਾ ਬਲੱਡ ਹੈ ਹਾਰਟ ਦੇ ਵਿੱਚ 100% ਬਲੱਡ ਹੈ ਪਰ ਜਦੋਂ ਹਾਰਟ ਤੇ ਸੱਟ ਵੱਜਦੀ ਹੈ ਨਿਕਲਦਾ ਪਾਣੀ ਹੈ ਅੱਖਾਂ ਚੋਂ ਸੋ ਜੇ ਆਪਾਂ ਦਿਲ ਜਿੱਤ ਲਈਏ ਨਾ ਤਾਂ ਪਾਣੀ ਦੀ ਕਮੀ ਜਿਹੜੀ ਹੈ ਉਹ ਪਾਣੀ ਜਿਹੜਾ ਉਹ ਨਹੀਂ ਆਉਣਾ ਚਾਹੀਦਾ ਉਹਦੇ ਸੋ ਇਸ ਕਰਕੇ ਹਾਰਟ ਨੂੰ ਦਿਲ ਨੂੰ ਜਿੰਨਾ ਬਹੁਤ ਵੱਡੀ ਗੱਲ ਹੈ ਮਨ ਜੀਤੇ ਜਗ ਜੀਤ ਮਨ ਜਿੱਤ ਲਿਆ ਤਾਂ ਜਗ ਜਿੱਤ ਲਿਆ ਸੋ ਜੇ ਡਾਕਟਰ ਇਹ ਜੇ ਹੋਣ ਕਿ ਜਿਹੜੇ ਮਨ ਜਿੱਤ ਲੈਣ ਤਾਂ ਮੈਨੂੰ ਲੱਗਦਾ ਕਿ ਉਹ ਉਹ ਸੱਚੀ ਮੁੱਚੀ ਫਿਰ ਉਹ ਧਰਤੀ ਦੇ ਦੂਜੇ ਰੱਬ ਦਾ ਜਿਹੜਾ ਰੂਪ ਹੈਗੇ ਵੀ ਨੇ ਬਹੁਤ ਸਾਰੇ ਹੈਗੇ ਨੇ ਬਣ ਵੀ ਸਕਦੇ ਨੇ ਸੋ ਜਿੰਨਾ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਕਿ ਜੋ ਵੀ ਤੁਸੀਂ ਲੇਟੈਸਟ ਇੱਥੇ ਇਕੁਪਮੈਂਟਸ ਚਾਹੀਦੇ ਨੇ ਜਾਂ ਤੁਸੀਂ ਕਹਿੰਦੇ ਹੋ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣਾ ਚਾਹੁੰਦੇ ਹੋ ਸਾਡੇ ਵੱਲੋਂ ਕੋਈ ਪੈਸੇ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਹੈ ਸਰਕਾਰਾਂ 'ਚ ਪੈਸੇ ਦੀ ਕਦੇ ਕਮੀ ਨਹੀਂ ਹੁੰਦੀ ਅਸੀਂ ਤਾਂ ਆਮ ਲੋਕਾਂ ਸਾਡੀਆਂ ਨੀਤਾਂ ਤਾਂ ਇਹੀ ਨੇ ਕਿ ਕਿਸੇ ਕਿਸੇ ਦੇ ਕੰਮ ਆ ਜੀਏ ਔਰ ਇਹ ਨਗਰੀ ਉਹ ਹੈ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਜਿੱਥੇ ਲੱਖਾਂ ਲੋਕ ਰੋਜ਼ ਨਤਮਸਤਕ ਹੋਣ ਆਉਂਦੇ ਨੇ ਲੱਖਾਂ ਲੋਕ ਆਪ ਦੀਆਂ ਮੰਨੀਆਂ ਮੁਰਾਦਾਂ ਪੂਰੀਆਂ ਕਰਵਾਉਣ ਲਈ ਇੱਥੇ ਆਉਂਦੇ ਨੇ ਸੋ ਇਸ ਨਗਰੀ ਲਈ ਤਾਂ ਵੈਸੇ ਵੀ ਸਾਡਾ ਫਰਜ਼ ਹੀ ਹੈ ਕਿ ਸਾਡੇ ਗੁਰੂਆਂ ਦੀ ਸਾਡੇ ਸ਼ਹੀਦਾਂ ਦੀ ਧਰਤੀ ਹੈ ਇਹ ਸੋ ਤੁਸੀਂ ਪੂਰਾ ਬਣਾ ਕੇ ਦੇ ਦਿਓ ਸਾਨੂੰ ਡਾਕਟਰ ਸਾਹਿਬ ਬੈਠੇ ਨੇ ਖੁਦ ਬੈਠੇ ਨੇ ਤੁਹਾਡੇ ਮਾਜੇ ਦੇ ਸਾਰੇ ਐਮਐਲਏ ਸਾਹਿਬਾਨ ਬੈਠੇ ਨੇ ਮੰਤਰੀ ਬੈਠੇ ਨੇ ਸੋ ਕੋਈ ਕਿਸੇ ਕਿਸਮ ਦੀ ਕਮੀ ਖਾਸ ਤੌਰ ਤੇ ਸਕੂਲ ਤੇ ਹਸਪਤਾਲ ਚ ਅਸੀਂ ਨਹੀਂ ਆਉਣ ਦੇਵਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਹਿਯੋਗ ਨਾਲ ਕਿਉਂਕਿ ਤੁਸੀਂ ਮੈਂਟਰ ਬਣ ਸਕਦੇ ਹੋ ਉਹਨਾਂ ਦੇ ਤੁਸੀਂ ਕੋਚ ਬਣ ਸਕਦੇ ਹੋ ਉਹਨਾਂ ਦੇ ਤੁਸੀਂ ਪ੍ਰੋਫੈਸਰ ਉਹਨਾਂ ਦੇ ਉਹਨਾਂ ਲਈ ਇੱਕ ਰੋਲ ਮਾਡਲ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੋ ਕਿ ਮੈਂ ਵੀ ਇਸ ਕਾਲਜ ਦਾ ਪੜਿਆ ਹੋਇਆ ਹਾਂ ਤੇ ਮੈਂ ਵੀ ਅੱਡੀ ਵੱਡੀ ਅਚੀਵਮੈਂਟ ਕਰ ਸਕਦਾ ਤੁਹਾਡੀਆਂ ਅਚੀਵਮੈਂਟਸ ਜਿਹੜੀਆਂ ਨੇ ਉਹ ਉਹਨਾਂ ਲਈ ਇੱਕ ਰੋਲ ਮਾਡਲ ਦਾ ਕੰਮ ਕਰਨਗੇ ਮੈਂਟਰ ਦਾ ਜਿਹੜਾ ਕੰਮ ਕਰਨਗੇ ਸੋ ਬੀਂਗੇ ਹੈੱਡ ਆਫ ਦਾ ਸਟੇਟ ਮੇਰਾ ਫਰਜ਼ ਬਣਦਾ ਹੈ ਕਈ ਵਾਰੀ ਮੈਨੂੰ ਕਹਿਣ ਲੱਗ ਜਾਂਦੇ ਨੇ ਅਫਸਰ ਕੇ ਛੱਡੋ ਜੀ ਛੋਟਾ ਜਿਹਾ ਫੰਕਸ਼ਨ ਹੈ ਮੈਡੀਕਲ ਕਾਲਜ ਦਾ ਸੌਮਾ ਛੋਟਾ ਜਿਹਾ ਥੀਟਰ ਹੈ ਇੱਥੇ ਨਾ ਜਾਈਏ ਮੈਂ ਕਿਉਂ ਨਾ ਜਾਈਏ ਕਹਿੰਦੇ ਪਹਿਲਾਂ ਵਾਲੇ ਮੁੱਖ ਮੰਤਰੀ ਇੱਥੇ ਜਾਂਦੇ ਨਹੀਂ ਸੀ ਮੈਂ ਕਿਹਾ ਫਿਰ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ ਉਹ ਸਾਨੂੰ ਸਾਡੇ ਆਪਣਿਆਂ ਤੋਂ ਜੋ ਉਮੀਦਾਂ ਸੀ ਉਹ ਪੂਰੀਆਂ ਨਹੀਂ ਕੀਤੀਆਂ ਅਸੀਂ ਉਹਨਾਂ ਦੇ ਪੱਖੇ ਚ ਬਹੁਤ ਵਾਰੀ ਭੁਗਤੇ ਪਰ ਉਹ ਸਾਡੇ ਪੱਖੇ ਚ ਕਦੇ ਨਹੀਂ ਭੁਗਤੇ ਸੋਨੇ ਦੀ ਤੇ ਲੋਹੇ ਦੀ ਦੁਕਾਨ ਆਮੋ ਸਾਹਮਣੇ ਸੀ ਬਾਜ਼ਾਰ ਚ ਤੇ ਇੱਕ ਦਿਨ ਸੋਨਾ ਤੇ ਲੋਹਾ ਆਪਸ ਚ ਗੱਲ ਕਰ ਰਹੇ ਨੇ ਸੋਨੇ ਨੇ ਕਿਹਾ ਕਿ ਥੋੜਾ ਤੇਰੇ ਵੀ ਵਜਦਾ ਹੈ ਥੋੜਾ ਮੇਰੇ ਵੀ ਵਜਦਾ ਹੈ ਪਰ ਤੂੰ ਮੇਰੀ ਆਵਾਜ਼ ਕਦੇ ਦੁਕਾਨ ਤੋਂ ਬਾਹਰ ਸੁਣੀ ਹੈ ਲੋਹਾ ਲੋਹੇ ਨੂੰ ਕਿਹਾ ਉਹਨੇ ਕਹਿੰਦਾ ਤੇਰੇ ਥੋੜਾ ਵੱਜਦਾ ਸਾਰੇ ਬਾਜ਼ਾਰ ਚ ਰੌਲਾ ਪੈ ਜਾਂਦਾ ਐ ਇੰਨਾ ਸ਼ੋਰ ਸ਼ਰਾਬਾ ਕਰਦਾ ਤੂੰ ਤਾਂ ਲੋਹਾ ਕਹਿੰਦਾ ਦੇਖ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਐ ਪਰ ਤੇਰੇ ਥੋੜਾ ਵੱਜਦਾ ਲੋਹੇ ਦਾ ਤੇ ਤੇਰਾ ਸ਼ਰੀਕ ਐ ਲੋਹਾ ਕਿਉਂਕਿ ਤੂੰ ਸੋਨਾ ਐ ਸ਼ਰੀਕਾਂ ਦਾ ਤਾਂ ਕੰਮ ਹੀ ਕੁੱਟਣਾ ਹੁੰਦਾ ਐ ਸ਼ਰੀਕਾਂ ਦਾ ਕੰਮ ਹੀ ਚੋਟਾ ਮਾਰਨਾ ਹੁੰਦਾ ਐ ਤੇ ਤੇਰੇ ਇਸ ਕਰਕੇ ਤੂੰ ਤਨੇ ਤੇਰੇ ਲਈ ਨੇਚਰ ਗੱਲ ਐ ਤੈਨੂੰ ਜਿਆਦਾ ਦਰਦ ਨਹੀਂ ਹੁੰਦਾ ਮੇਰੀ ਆਵਾਜ਼ ਮੇਰੀ ਮੇਰਾ ਦਰਦ ਜਿਆਦਾ ਤਾਂ ਹੈ ਬਾਜ਼ਾਰ ਚ ਮੇਰਾ ਸ਼ੋਰ ਤਾਂ ਸੁਣਦਾ ਮੈਨੂੰ ਮੇਰੇ ਆਪਣੇ ਕੁੱਟਦੇ ਆ ਲੋਹੇ ਨੂੰ ਲੋਹਾ ਕੁੱਟਦਾ ਸੋ ਸਾਨੂੰ ਕਿਸੇ ਅੰਗਰੇਜ਼ਾਂ ਨੇ ਤਾਂ ਆਈ ਲੁੱਟਣ ਸੀ ਉਹ ਤਾਂ ਜੀ ਉਹ ਤਾਂ ਉਹ ਤਾਂ ਹੁਣ ਪਤਾ ਹੀ ਸੀ ਕਿ 200 ਸਾਲੋਂ ਲੁੱਟ ਕੇ ਲੈ ਗਏ ਪਰ ਜਿਹੜੇ ਆਪਣੇਆਂ ਨੇ ਬਾਅਦ ਚ ਲੁੱਟਿਆ ਨਾ ਉਹ ਜਿਆਦਾ ਦਰਦਨਾਕ ਹੈ ਜੀ ਉਹ ਜਿਆਦਾ ਦੁਖਦਾਇਕ ਹੈ ਸਾਨੂੰ ਸਾਡੇ ਆਪਣੇਆਂ ਨੇ ਲੁੱਟ ਲਿਆ ਪਰ ਹਾਂ ਇੱਕ ਗੱਲ ਹੈ ਕਿ ਸਾਡੇ ਕੋਲ ਟੈਲੈਂਟ ਦੀ ਕੋਈ ਕਮੀ ਨਹੀਂ ਇਸ ਫੇਸਬੁਕੋਂ ਅਸੀਂ ਕੁਦਰਤ ਵੱਲੋਂ ਵੀ ਸਾਨੂੰ ਬਖਸ਼ਿਸ਼ ਹੈ ਵੀਅਰ ਗਲੋਬਲ ਸਿਟੀਜ਼ਨਸ ਮੈਂ ਜਦੋਂ ਕੋਈ ਇੰਡਸਟਰੀਲਿਸਟ ਆਉਂਦੇ ਆ ਨਾ ਕੋਈ ਉਹਨਾਂ ਨਾਲ ਸਬਮਿਟ ਕਰਨਾ ਹੋਵੇ ਮੈਂ ਕਹਿੰਦਾ ਹਾਂ ਨਾ ਪੰਜਾਬੀਜ਼ ਆਰ ਗਲੋਬਲ ਸਿਟੀਜ਼ਨਸ ਮੈਂ ਕਹਾਂ ਸੀ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆਂ ਮੈਂ ਚਲ ਇੱਥੇ ਹੀ ਕਾਮਯਾਬ ਹੋ ਜਾਂਦੇ ਆਂ ਸੋ ਕਾਮਯਾਬੀ ਸਾਡੇ ਲਈ ਕੋਈ ਬਹੁਤੀ ਫਿਕਰ ਵਾਲੀ ਗੱਲ ਨਹੀਂ ਹੈਗੀ ਸੂਇਸ ਕਰਕੇ ਸਾਨੂੰ ਇੱਥੇ ਇਨਫਰਾਸਟ੍ਰਕਚਰ ਦੀ ਲੋੜ ਹੈ ਖਾਸ ਤੌਰ ਤੇ ਹੈਲਥ ਦੇ ਵਿੱਚ এডਿਕੇਸ਼ਨ ਦੇ ਵਿੱਚ ਇੰਡਸਟਰੀ ਦੇ ਵਿੱਚ এমਪਲॉयਮੈਂਟ ਦੇ ਵਿੱਚ ਬਿਜਲੀ ਪਾਣੀ ਚ ਬਹੁਤ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਜੀ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਅਸੀਂ ਬਣਾਉਣਾ ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਪੁਰਾਣਾ ਬਸ ਹੱਸਦਾ ਖੇਡਦਾ ਨੱਚਦਾ ਗਾਉਂਦਾ ਉਹ ਪੰਜਾਬ ਉਹ ਤਾਂ ਹੋਊਗਾ ਤੰਦਰੁਸਤ ਪੰਜਾਬ ਤਾਂ ਹੋਊਗਾ ਜੇ ਸਾਡੇ ਕੋਲ ਮੈਡੀਕਲ ਫੈਸਿਲਿਟੀਆਂ ਹੋਣਗੀਆਂ ਸਾਡੇ ਕੋਲ ਆਪਣੇ ਡਾਕਟਰ ਹੋਣਗੇ ਜਿੱਥੇ ਮਰਜੀ ਜਾਓ ਅਮਰੀਕਾ ਦੇ ਵਿੱਚ ਸਭ ਤੋਂ ਇੰਟੈਲੀਜੈਂਟ ਡਾਕਟਰ ਇੰਡੀਅਨਸ ਮੰਨੇ ਜਾਂਦੇ ਆ ਮਾਈਕਰੋਸਾਫਟ ਦੇ ਵਿੱਚ 55% ਇੰਜੀਨੀਅਰ ਇੰਡੀਅਨਸ ਨੇ ਠੀਕ ਹੈ ਨਾ ਸੋ ਸਾਡਾ ਟੈਲੈਂਟ 'ਚ ਕੋਈ ਕਮੀ ਨਹੀਂ ਸਾਡੇ 'ਚ ਜਿਹੜਾ ਜਹਾਜ਼ ਹੈ 747 787 एयरबस 380 ਬਹੁਤ ਵੱਡੀ ਤਾਕਤ ਹੁੰਦੀ ਹੈ ਉਹਨਾਂ ਦੇ ਇੰਜਨਾਂ 'ਚ 350 ਪੈਸੇਂਜਰਸ ਉਹਨਾਂ ਦਾ ਸਮਾਨ ਲਗਭਗ ਸਵਾ ਲੱਖ ਲੀਟਰ ਤੇਲ ਆਪਣਾ ਵਜ਼ਨ ਇੰਨਾ ਕੁਝ ਲੈ ਕੇ ਉੱਡ ਜਾਂਦਾ ਐਡੇ ਵੱਡੇ ਇੰਜਨ ਹੁੰਦੇ ਆ ਪਰ ਟੈਕਨੀਕਲੀ ਕਦੇ ਸੋਚਿਓ ਜਦੋਂ ਜਹਾਜ਼ 에어ਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਤੋ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਕਿਉਂਕਿ ਜਹਾਜ਼ ਦੇ ਬੈਗ ਗੇਅਰ ਨਹੀਂ ਹੁੰਦਾ ਜੀ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਹੈ ਉਹ ਉਹਨੂੰ ਐ ਪਿੱਛੇ ਕਰਕੇ ਸਿੱਧਾ ਕਰ ਦਿੰਦਾ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ ਫਿਰ ਉਹ ਟਰੈਕਟਰ ਨੂੰ ਕਹਿੰਦਾ ਥੈਂਕ ਯੂ ਵੈਰੀ ਮੱਚ ਹੁਣ ਮੇਰਾ ਕੰਮ ਹੈ ਫਿਰ ਉਹ ਰਨਵੇ ਤੋੜਦਾ ਹੈ ਇਹ ਅੱਗੇ ਉਹਦੇ ਇੰਜਨਾਂ ਤੇ ਡਿਪੈਂਡ ਕਰਦਾ ਹੈ ਉਹ ਦਿੱਲੀ ਤੋਂ ਉੱਡ ਕੇ 40 ਮਿੰਟਾਂ ਬਾਅਦ ਅੰਮ੍ਰਿਤਸਰ ਉਤਰਦਾ ਹੈ ਜਾਂ ਫਿਰ 14 ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ ਇਹ ਤਾਂ ਉਹਦੇ ਇੰਜਨਾਂ ਤੇ ਡਿਪੈਂਡਡ ਹੈ ਸਾਡੇ ਕੋਲੇ ਸਾਡਾ ਯੂਥ ਜਿਹੜਾ ਉਹਨਾਂ ਦੇ ਇੰਜਨਾਂ ਤੇ ਮੈਨੂੰ ਕੋਈ ਸ਼ੱਕ ਨਹੀਂ ਬਹੁਤ ਪਾਵਰਫੁਲ ਇੰਜਨ ਨੇ ਟੈਲੈਂਟ ਵਾਲੇ ਸਾਡੇ ਯੂਥ ਕੋਲ ਪਰ ਜ਼ਿਆਦਾਤਰ ਯੂਥ ਸਾਡਾ 게ਟਾਂ ਤੇ ਲੱਗਿਆ ਖੜਾ ਹੈ ਕੋਈ ਟੀਚਰ ਜਾਂ ਕੋਈ ਲੀਡਰ ਜਾਂ ਕੋਈ ਕੋਚ ਬਣ ਕੇ ਟਰੈਕਟਰ ਨਹੀਂ ਮਿਲਿਆ ਜਿਹੜਾ ਸਿੱਧ ਕਰ ਦੇ ਜੇਕਰ ਸਿੱਧੇ ਹੋ ਗਏ ਉਹ ਆਪੇ ਉੱਡ ਜਾਣਗੇ ਉਹ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਇਹਨਾਂ ਨੂੰ ਨਾ ਸਿੱਧੇ ਕਰ ਦਈਏ ਰਨਵੇ ਦਿਖਾ ਦਈਏ ਇੱਕ ਵਾਰੀ ਬਾਕੀ ਕੰਮ ਇਹ ਆਪੇ ਆੜਾਰੀਆਂ ਮਾਰ ਲੈਣਗੇ ਸਾਡਾ ਇਹ ਕੰਮ ਸਾਡਾ ਫਰਜ ਹੈ ਕੋਈ ਆਸਾਨ ਨਹੀਂ ਹੈਗਾ ਇਸੇ ਕੰਮ ਵਾਸਤੇ ਸਾਨੂੰ ਉਹਨਾਂ ਨੇ ਚੁਣਿਆ ਹੈ ਇਹ ਕੋਈ ਆਸਾਨ ਨਹੀਂ ਹੈਗਾ ਕਿ ਸੜਕਾਂ ਗਲੀਆਂ ਨਾਲੀਆਂ ਇਹ ਤਾਂ ਇਹ ਕਿਹੜੀ ਕੋਈ ਤਰੱਕੀ ਥੋੜੀ ਹੈ ਇੱਕ ਵਾਰੀ ਜਦੋਂ 57 ਦੀਆਂ ਚੋਣਾਂ ਤੋਂ ਬਾਅਦ ਇੱਕ ਇੰਡੀਆ ਦਾ ਬਫਦ ਗਿਆ ਸਿੰਗਾਪੁਰ ਪੰਡਤ ਜਵਾਹਰ ਲਾਲ ਨਹਿਰੂ ਜੀ ਦੀ ਅਗਵਾਈ ਚ ਗਿਆ ਤਾਂ ਉੱਥੇ ਗੱਲਾਂ ਚੱਲੀਆਂ ਬੜੇ ਬੜੇ ਲੀਡਰ ਮਿਲੇ ਆਪਸ ਚ ਤਾਂ ਨਹਿਰੂ ਸਾਹਿਬ ਨੇ ਕਿਹਾ ਸਿੰਗਾਪੁਰ ਦੇ ਕਿੰਗ ਨੂੰ ਕਿ ਮੈਂ ਸੜਕਾਂ ਬਣਾ ਰਿਹਾ ਬੜੇ ਬੜੇ ਪੁਲ ਬਣਾ ਰਿਹਾ ਡੈਮ ਬਣਾ ਰਿਹਾ ਉਹ ਕਹਿੰਦੇ ਜੀ ਮੈਂ ਕੌਮ ਬਣਾ ਰਿਹਾ ਬਾਕੀ ਸਾਰਾ ਕੁਝ ਆਪੇ ਬਣਾ ਲੈਣਗੇ ਸੋ ਅਸੀਂ ਸੜਕਾਂ ਜਾਂ ਗਲੀਆਂ ਨਾਲੀਆਂ ਬਣਾ ਕੇ ਕੋਈ ਇਹਨੂੰ ਤਰੱਕੀ ਜਾਂ ਵਿਕਾਸ ਦਾ ਨਾ ਕੋਈ ਨਾਂ ਦਈਏ ਅਸੀਂ ਸਾਡੀ ਬੇਨਤੀ ਬੱਚਿਆਂ ਨੂੰ ਇੱਕ ਮੌਕਾ ਦੇਈਏ ਪੜਨ ਦਾ ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲੇ ਨਹੀਂ ਤਾਂ ਗਰੀਬ ਦੀਆਂ ਕਿਤਾਬਾਂ ਹੋਰ ਨੇ ਅਮੀਰ ਦੀਆਂ ਕਿਤਾਬਾਂ ਹੀ ਹੋਰ ਨੇ ਉਹਦਾ ਸਿਲੇਬਸ ਹੋਰ ਆ ਉਹਦਾ ਸਿਲੇਬਸ ਹੋਰ ਹੈ ਉਹਦਾ ਟੀਚਰ ਹੋਰ ਨੇ ਉਹਦੇ ਟੀਚਰ ਹੋਰ ਨੇ ਸੋ ਇੱਥੇ ਜੇ ਮੌਕਾ ਮਿਲਦਾ ਤਾਂ ਫਿਰ ਸਭ ਤੋਂ ਪਹਿਲਾਂ ਫਸਟ ਉਹੀ ਆਉਂਦੇ ਨੇ ਬਾਣ ਦੇ ਮੰਝੇ ਵਾਲੇ ਤੇ ਸਬਸਕ੍ਰਾਈਬ ਕਰੋ ਸ਼ੇਅਰ ਕਰੋ